City Headlines ਦੀ ਟੀਮ ਨੇ ਜਦੋਂ ਖਬਰ ਚੈਨਲ ਤੇ ਪ੍ਰਕਾਸ਼ਿਤ ਕੀਤੀ, ਉਸ ਤੋਂ ਬਾਅਦ ਕਈ ਲੋਕਾਂ ਨੇ ਜਿਹੜੀ ਮਦਦ ਲਈ ਅੱਗੇ ਆਉਣ ਦੀ ਕੋਸ਼ਿਸ਼ ਕੀਤੀ। ਅਲਮਾਰੀ ਵੀ ਕਿਸੇ ਵੀਰ ਵੱਲੋਂ ਦਿੱਤੀ ਗਈ ਹੈ, ਟਰੰਕ ਦਿੱਤਾ ਗਿਆ, ਕਈ ਵੀਰਾਂ ਵੱਲੋਂ ਮਠਿਆਈਆਂ ਦਿੱਤੀਆਂ ਗਈਆਂ ਨੇ। ਵੱਖ-ਵੱਖ ਸਮਾਜ ਸੇਵੀ ਇਸ ਘਰ ਦੇ ਵਿੱਚ ਪਹੁੰਚੇ ਨੇ ਇਸ ਧੀ ਦੀ ਬਾਂਹ ਫੜਨ ਲਈ। ਘਰ ਵੀ ਲੋਕ ਪਹੁੰਚੇ ਨੇ, ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਹੈ?
ਵੀਰ ਜੀ, ਖੁਸ਼ੀ ਤਾਂ ਬਹੁਤ ਹੋਈ ਸਾਨੂੰ, ਕਿਉਂਕਿ ਮੇਰੇ ਲਈ ਪੇਟੀ ਤੇ ਤੇ ਅਲਮਾਰੀ ਵੀ ਆਈ ਹੈ। ਸਾਨੂੰ ਦੇਖ ਕੇ ਸਮਾਨ ਤਾਂ ਬਹੁਤ ਖੁਸ਼ੀ ਹੋਈ, ਮੇਰੇ ਮੰਮਾ ਪਾਪਾ ਵੀ ਬਹੁਤ ਖੁਸ਼ ਹੋਏ।
ਮੇਰੀ ਧੀ ਦੇ ਕਾਰਜ ਇਹਨਾਂ ਸਵਾਰਤੇ ਅੱਧੇ ਤੇ ਕੁਛ ਥੋੜ੍ਹੇ ਜਿਹੇ ਸਵਾਰਨ ਵਾਲੇ ਰਹਿ ਗਏ। ਇਹਨਾਂ ਨੂੰ ਮਹਾਰਾਜ ਬਹੁਤ ਬਹੁਤ ਤਰੱਕੀਆਂ ਬਖਸ਼ੇ।
ਔਰ ਜਦੋਂ ਭੈਣ ਦੀ ਵੀਡੀਓ ਵੇਖੀ ਨਾ ਕੱਲ੍ਹ, ਮੈਂ ਕਹਿੰਦੀ ਵੀ ਕੋਈ ਭਰਾ ਬਣ ਕੇ, ਕੋਈ ਵੀਰ ਬਣ ਕੇ, ਕੋਈ ਚਾਚਾ ਤਾਇਆ ਬਣ ਕੇ ਆ ਜੇ, ਤੇ ਉਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ। ਫਿਰ ਜਿੰਨੇ ਜੋਗੇ ਅਸੀਂ ਸੀਗੇ ਅਸੀਂ ਆ ਗਏ, ਜੋ ਜੋ ਇਹਨਾਂ ਕਿਹਾ ਸੀਗਾ ਤੇ ਅਸੀਂ ਜਿੰਨੇ ਜੋਗੇ ਹੈਗੇ ਆ ਗਏ। ਪਰ ਜ਼ਿੰਦਗੀ ਦੇ ਵਿੱਚ ਮੇਰੀ ਵੀ ਇੱਕ ਸੋਚ ਆ ਵੀ ਪ੍ਰਮਾਤਮਾ ਨੇ ਜਦੋਂ ਕਿਸੇ ਚੰਗੀ ਜਗ੍ਹਾ ਤੇ ਬਿਠਾਇਆ ਔਰ ਮੇਰੀ ਸਾਰੀ ਕਿਰਤ ਕਮਾਈ ਜਿਹੜੀ ਆ ਉਹ ਇਹ ਧੀਆਂ ਧਿਆਣੀਆਂ ਦੇ ਵਿਆਹਾਂ 'ਚ ਹੀ ਜਿਹੜੀ ਲੱਗੂਗੀ। ਅੱਜ ਕਿਸੇ ਵੀ ਸਿਆਸਤਦਾਨ ਨੇ ਇਹਨਾਂ ਦੀ ਸਾਰ ਨਹੀਂ ਲਈ, ਪਰ ਲੈਣੀ ਚਾਹੀਦੀ ਸੀ। ਜਿਹੜੀ ਪ੍ਰਜਾ ਹੁੰਦੀ ਆ ਨਾ, ਰਾਜਾ ਆਪਣੇ ਰਾਜ ਦੇ ਵਿੱਚ ਜੇ ਆਪਣੀ ਪ੍ਰਜਾ ਨੂੰ ਖੁਸ਼ ਰੱਖੇ ਤੇ ਕਦੀ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ, ਕਿਉਂਕਿ ਅੱਜ ਜ਼ਰੂਰਤ ਹੈ ਪੰਜਾਬ ਦੇ ਵਿੱਚ, ਪੰਜਾਬ 'ਚ ਮਦਦ ਕਰੋ, ਕਿਉਂਕਿ ਬਾਹਰ ਅਸੀਂ ਕਰਦੇ ਹਾਂ ਜਿਹੜੀ ਮਦਦ, ਬਾਹਰਲੇ ਦੇਸ਼ ਤੇ ਉੱਥੋਂ ਦੀਆਂ ਸਰਕਾਰਾਂ ਬਹੁਤ ਕਰ ਦਿੰਦੀਆਂ, ਪਰ ਆਪਣੇ ਪੰਜਾਬ ਦੇ ਵਿੱਚ ਜ਼ਰੂਰ ਮਦਦ ਕਰਨ, ਮੇਰੀ ਬੇਨਤੀ ਹੈ ਇਹਨਾਂ ਨੂੰ।
ਰੋਣਾ ਨਹੀਂ, ਕਿਉਂਕਿ ਜੇ ਬਾਂਹ ਪੰਜਾਬੀਆਂ ਨੇ ਹੁਣ ਫੜੀ ਹੈ ਤੇ ਗਾਂਹ ਵੀ ਫੜਨਗੇ। ਦਿਲ ਬਹੁਤ ਵੱਡੇ ਨੇ ਪੰਜਾਬੀਆਂ ਦੇ, ਭਾਵੁਕ ਨਹੀਂ ਹੋਣਾ। ਜੇ ਤੁਹਾਨੂੰ ਉਹਨਾਂ ਨੇ ਤੁਹਾਡੇ ਘਰ ਖੁਸ਼ੀ-ਖੁਸ਼ੀ ਤੋਰਨਾ ਨਾ, ਤਾਂ ਜ਼ਰੂਰ ਤੁਹਾਡੇ ਪਾਪਾ ਦੀ ਵੀ ਬਾਂਹ ਫੜਨਗੇ। ਬੀਤੇ ਦਿਨੀ ਸਿਟੀ ਹੈਡਲਾਈਨਸ ਦੀ ਟੀਮ ਕਦਗਿੱਲ, ਜਿਹੜਾ ਤਰਨਤਾਰਨ ਦਾ ਇੱਕ ਪਿੰਡ ਆ, ਉੱਥੇ ਪਹੁੰਚੀ ਸੀਗੀ, ਜਿੱਥੇ ਇੱਕ ਗਰੀਬ ਪਰਿਵਾਰ ਦੇ ਤੁਹਾਨੂੰ ਹਾਲਾਤ ਦਿਖਾਏ ਸੀਗੇ। ਉਸ ਧੀ ਦਾ ਵਿਆਹ ਹੋਣ ਜਾ ਰਿਹਾ ਹੈ, ਲੇਕਿਨ ਉਸ ਘਰ ਦੇ ਵਿੱਚ ਗਰੀਬੀ ਬਹੁਤ ਜ਼ਿਆਦਾ ਸੀਗੀ। ਜੇਕਰ ਤੁਹਾਨੂੰ ਹਾਲਾਤ ਦਿਖਾਈਏ, ਇਹ ਪਹਿਲਾਂ ਵੀ ਜਿਹੜੀ ਤੁਹਾਨੂੰ ਖਬਰ ਦਿਖਾਈ ਸੀਗੀ, ਤੁਸੀਂ ਦੇਖ ਸਕਦੇ ਹੋ, ਜੇ ਬਾਲੇ ਵਾਲੀਆਂ ਛੱਤਾਂ ਦੇ ਕਿਰਾਏ ਦੇਣੇ ਪੈ ਜਾਣ ਤੇ ਫਿਰ ਹਾਲਾਤ ਮੈਨੂੰ ਲੱਗਦਾ ਜ਼ਿਕਰਯੋਗ ਨਹੀਂ ਰਹਿੰਦੇ। ਲੇਕਿਨ ਹੁਣ ਉਸ ਘਰ ਦੇ ਵਿੱਚ ਫਿਰ ਵੀ ਖੁਸ਼ੀਆਂ ਦਾ ਮਾਹੌਲ ਜਿਹੜਾ ਬਣਦਾ ਨਜ਼ਰ ਆ ਰਿਹਾ, ਕਿਉਂਕਿ ਵੱਖ-ਵੱਖ ਸਮਾਜ ਸੇਵੀ ਇਸ ਘਰ ਦੇ ਵਿੱਚ ਪਹੁੰਚੇ ਨੇ ਇਸ ਧੀ ਦੀ ਬਾਂਹ ਫੜਨ ਲਈ, ਉਸ ਦੇ ਉੱਪ- ਸਿਰ ਦੇ ਉੱਪਰ ਹੱਥ ਰੱਖਣ ਲਈ। ਅ, ਜਿਹੜੇ ਸਮਾਜ ਸੇਵੀ ਇੱਥੇ ਆਏ ਨੇ, ਸਿਟੀ ਹੈਡਲਾਈਨਸ ਦੀ ਟੀਮ ਨੇ ਜਦੋਂ ਖਬਰ ਚੈਨਲ ਤੇ ਪ੍ਰਕਾਸ਼ਿਤ ਕੀਤੀ, ਉਸ ਤੋਂ ਬਾਅਦ ਕਈ ਲੋਕਾਂ ਨੇ ਜਿਹੜੀ ਮਦਦ ਲਈ ਅੱਗੇ ਆਉਣ ਦੀ ਕੋਸ਼ਿਸ਼ ਕੀਤੀ। ਕਈਆਂ ਨੇ ਕਮੈਂਟ ਵੀ ਕੀਤੇ ਕਿ ਅਸੀਂ ਇਹਨਾਂ ਨੂੰ ਮੇਕਅਪ ਕਿੱਟ, ਸਮਾਨ, ਕੱਪੜੇ ਦੇਵਾਂਗੇ। ਜ਼ਰੂਰ ਤੁਸੀਂ ਦੇਖ ਸਕਦੇ ਹੋ, ਅਲਮਾਰੀ ਵੀ ਕਿਸੇ ਵੀਰ ਵੱਲੋਂ ਦਿੱਤੀ ਗਈ ਹੈ, ਟਰੰਕ ਦਿੱਤਾ ਗਿਆ, ਕਈ ਵੀਰਾਂ ਵੱਲੋਂ ਮਠਿਆਈਆਂ ਦਿੱਤੀਆਂ ਗਈਆਂ ਨੇ, ਪੈਸੇ ਦਿੱਤੇ ਗਏ ਨੇ। ਜ਼ਰੂਰ ਉਸ ਪਰਿਵਾਰ ਦੇ ਵਿੱਚ ਖੁਸ਼ੀ ਦਾ ਮਾਹੌਲ ਬਣਦਾ ਨਜ਼ਰ ਆ ਰਿਹਾ ਵਾ। ਇਸ ਵਕਤ ਸਾਡੇ ਨਾਲ ਮੌਜੂਦ ਨੇ ਹਮੇਸ਼ਾ ਸੁਰਖੀਆਂ ਤੇ ਬਣੇ ਰਹਿਣ ਵਾਲੇ ਸੋਨੂ ਜੰਡਿਆਲਾ। ਕਿਉਂ ਸੁਰਖੀਆਂ ਤੇ ਬਣੇ ਰਹਿੰਦੇ ਨੇ, ਉਹ ਵੀ ਜ਼ਿਕਰਯੋਗ ਨਹੀਂ ਹੈ। ਸੋ ਇਸ ਵਕਤ ਗੱਲ ਕਰ ਲੈਂਦੇ ਆ। ਸੋਨੂ ਜੀ, ਜਿਸ ਹਾਲਾਤ ਨੇ ਇਸ ਘਰ ਦੇ, ਉਸ ਹਾਲਾਤਾਂ ਨੂੰ ਅਸੀਂ ਆਪਣੇ ਚੈਨਲ ਉੱਤੇ ਜ਼ਿਕਰ ਕੀਤਾ ਸੀਗਾ, ਲੋਕਾਂ ਨੂੰ ਦਿਖਾਇਆ ਸੀਗਾ। ਉਸ ਤੋਂ ਬਾਅਦ ਤੁਸੀਂ ਵੀ ਜਾਗਰੂਕ ਹੋ ਕੇ ਅੱਜ ਇੱਥੇ ਪਹੁੰਚੇ ਹੋ। ਬੜਾ ਧੰਨਵਾਦ ਕਰਦੇ ਹਾਂ ਪਹਿਲਾਂ ਤੁਹਾਡਾ। ਕੀ ਦੇਖਿਆ ਇੱਥੇ ਆ ਕੇ?
ਭਾਜੀ ਧੰਨਵਾਦ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਕਰੋ, ਮੈਂ ਤੇ ਇੱਕ ਨਿਮਾਣਾ ਜਿਹਾ ਬੱਚਾ, ਮੇਰਾ ਕਾਹਦਾ ਧੰਨਵਾਦ ਕਰਨਾ। ਧੰਨਵਾਦ ਤੁਹਾਡਾ ਵਾ ਜਿਹੜਾ ਤੁਸੀਂ ਐਸੇ ਪਰਿਵਾਰਾਂ ਤੱਕ ਪਹੁੰਚਦੇ ਜੇ ਤੇ ਤੁਹਾਡੇ ਜ਼ਰੀਏ ਅਸੀਂ ਆ ਜਾਂਦੇ ਹਾਂ। ਔਰ ਇਹ ਪਰਿਵਾਰ ਦੇ ਵਾਕਿਆ ਹਾਲਾਤ ਬੜੇ ਖਰਾਬ ਨੇ। ਇੱਕ ਤੇ ਹੁੰਦਾ ਨਾ, ਮੈਂ ਤੇ ਆਪ ਜਾ ਕੇ ਦੇਖਦਾ ਨਾ, ਮੈਂ ਕਦੀ ਨਹੀਂ ਕਿਸੇ ਨੂੰ ਕਿਹਾ ਵੀ ਜਾਓ ਦੇਖ ਕੇ ਆਓ ਕਿੱਦਾਂ, ਮੈਂ ਆਪ ਹੀ ਜਾਂਦਾ ਹੁੰਦਾ ਤੇ ਆਪ ਹੀ ਵੇਖਦਾ ਹੁੰਦਾ। ਔਰ ਇਹ ਕਿਰਾਏ 'ਤੇ ਰਹਿ ਰਿਹਾ, ਬਾਲਿਆਂ ਵਾਲੀ ਛੱਤ ਆ। ਪਰ ਬੜਾ ਦੁੱਖ ਲੱਗਾ ਜਿੱਥੇ ਸਰਕਾਰਾਂ ਕਹਿੰਦੀਆਂ ਅਸੀਂ ਜੀ ਬਾਲਿਆਂ ਵਾਲੀਆਂ ਛੱਤਾਂ 'ਤੇ ਲੈਂਟਰ ਵਾਲੇ ਪੈਸੇ ਦੇ ਦਿੱਤੇ ਤੇ ਗਰੀਬ ਪਰਿਵਾਰ ਅੱਜ ਵੀ ਕਿਰਾਏ 'ਤੇ ਬੈਠਾ, ਬੜਾ ਦੁੱਖ ਲੱਗਾ। ਔਰ ਜਦੋਂ ਭੈਣ ਦੀ ਵੀਡੀਓ ਵੇਖੀ ਨਾ ਕੱਲ੍ਹ, ਮੈਂ ਕਹਿੰਦੀ ਵੀ ਕੋਈ ਭਰਾ ਬਣ ਕੇ, ਕੋਈ ਵੀਰ ਬਣ ਕੇ, ਕੋਈ ਚਾਚਾ ਤਾਇਆ ਬਣ ਕੇ ਆ ਜੇ, ਤੇ ਉਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਫਿਰ ਜਿੰਨੇ ਜੋਗੇ ਅਸੀਂ ਸੀਗੇ ਅਸੀਂ ਆ ਗਏ, ਜੋ ਜੋ ਇਹਨਾਂ ਕਿਹਾ ਸੀਗਾ। ਤੇ ਮੈਨੂੰ ਜੋ ਹੋਰ ਵੀ ਕਿਤੇ ਸੇਵਾ ਲਾਉਣਗੇ ਮੈਂ ਹਾਜ਼ਰ ਹਾਂ। ਤੇ ਇਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਧੀ ਧਿਆਣੀ ਦਾ ਵਿਆਹ ਜਿਹੜਾ ਆਪ ਹੀ ਕਰ ਦੇਣਾ ਵਾ, ਕਿਸੇ ਚੀਜ਼ ਦੀ ਕਮੀ ਨਹੀਂ ਰਹਿਣੀ। ਕੱਲ੍ਹ ਨੂੰ ਸ਼ਗਨ ਆ, ਪਰਸੋਂ ਬਰਾਤ ਆ, ਤੁਹਾਡੇ ਸਾਹਮਣੇ ਹੋ ਜਾਣਾ। ਸਤਿਗੁਰੂ ਆਪ ਹੀ ਕਾਰਜ ਸਵਾਰਦੇ ਆ, ਬੰਦਾ ਕਿਸੇ ਦਾ ਕੋਈ ਨਹੀਂ ਸਵਾਰ ਸਕਦਾ। ਇਨਸਾਨ ਤੇ ਇੱਕ ਮਿੱਟੀ ਦਾ ਪੁਤਲਾ ਵਾ, ਕਰਨ ਕਰਾਉਣ ਵਾਲਾ ਅਕਾਲ ਪੁਰਖ ਆਪ ਹੀ ਆ। ਜਿੱਥੇ ਜ਼ਰੂਰਤ ਹੁੰਦੀ ਆ ਉੱਥੇ ਉਹ ਆਪ ਹੀ ਭੇਜ ਦਿੰਦਾ। ਪਰ ਇੱਕ ਗੱਲ ਦਾ ਦੁੱਖ ਬੜਾ ਲੱਗਾ ਕਿ ਪੰਜ ਸਾਲ ਤੋਂ, ਅੱਠ ਸਾਲ ਹੋ ਗਏ ਭਾਜੀ, ਅੱਠ ਸਾਲ ਤੋਂ ਇਹ ਵੀਰ ਸਾਡਾ ਮੰਜੇ 'ਤੇ ਪਿਆ, ਕਿੱਡਾ ਵੱਡਾ ਜਿਗਰਾ। ਔਰ ਕਿਸੇ ਸਾਡੀ ਜਥੇਬੰਦੀ ਨੇ, ਕਿਸੇ ਸਰਕਾਰ ਨੇ ਆਣ ਕੇ ਸਾਰ ਨਹੀਂ ਲਈ। ਉਹ ਜਿਹੜੇ ਕਾਰਡ ਬਣਦੇ ਆ, ਮੈਂ ਪੁੱਛਣ ਡਿਆ ਇਹਨਾਂ ਨੂੰ ਵੀ ਤੁਹਾਡਾ ਇਲਾਜ ਨਹੀਂ ਹੋਇਆ, ਕਹਿੰਦੇ ਉਹਦੇ 'ਤੇ ਵੀ ਗੁਰੂ ਨਾਨਕ ਹਸਪਤਾਲ ਪੈਸੇ ਮੰਗਦੇ। ਬੜੀ ਮਾੜੀ ਗੱਲ ਆ। ਔਰ ਮੈਂ ਇਹ ਪਰਿਵਾਰ ਦੇ ਨਾਲ ਆ, ਔਰ ਜਿੱਥੇ ਆ ਕੁੜੀ ਦਾ ਵਿਆਹ ਕਰਨ ਤੋਂ ਬਾਅਦ ਇਹ ਮੇਰੇ ਕੋਲ ਆਉਣ ਅੰਮ੍ਰਿਤਸਰ, ਮੈਂ ਇਹਨਾਂ ਦੇ ਨਾਲ ਜਾਊਂਗਾ, ਜੇ ਤੇ ਇਹਨਾਂ ਦਾ ਇਲਾਜ ਹੋ ਸਕਦਾ ਗੁਰੂ ਨਾਨਕ ਹਸਪਤਾਲ 'ਚੋਂ। ਔਰ ਸਰਕਾਰ ਵੱਲੋਂ ਜਿਹੜਾ ਕਾਰਡ ਬਣਿਆ ਵਾ ਉਹਦੇ 'ਤੇ ਕਰਾਵਾਂਗੇ, ਨਾਲੇ ਜਿਹੜੇ ਪੈਸੇ ਮੰਗਦੇ ਆ ਉੱਤੇ ਵੀ ਕਾਰਵਾਈ ਕਰਵਾਵਾਂਗੇ। ਔਰ ਇਹ ਤੇ ਜ਼ਰੂਰਤਮੰਦ ਆ ਵਿਚਾਰੇ, ਇਹਨਾਂ ਲਈ ਜ਼ਰੂਰਤਮੰਦਾਂ ਲਈ ਤਾਂ ਸਰਕਾਰ ਨੇ ਇਹ ਜਿਹੜੀਆਂ ਸਹੂਲਤਾਂ ਦਿੱਤੀਆਂ, ਅਸੀਂ ਸਰਕਾਰ ਨੂੰ ਟੈਕਸ ਦਿੰਦੇ ਹਾਂ ਤੇ ਉਹਦੀਆਂ ਸਹੂਲਤਾਂ ਮਿਲਦੀਆਂ। ਮੇਰੇ ਹਿਸਾਬ ਨਾਲ ਆਟਾ ਦਾਲ ਵੀ ਨਹੀਂ ਸਕੀਮ ਜਿਹੜੀ ਮਿਲਦੀ ਹੋਣੀ ਇਹਨਾਂ ਨੂੰ, ਸ਼ਗਨ ਸਕੀਮ ਨਹੀਂ ਮਿਲਦੀ ਹੋਣੀ। ਸ਼ਗਨ ਸਕੀਮ ਇਹਨਾਂ ਲੋਕਾਂ ਲਈ ਸੀ, ਰੱਜੇ ਪੁੱਜਿਆਂ ਲਈ ਨਹੀਂ ਸੀ।
ਪਰ ਬਸ ਸੋਨੂੰ ਭਾਜੀ, ਕਮੀਆਂ ਕਿੱਥੇ ਨੇ? ਜਿਹੜੀ ਜਿਹੜੀ ਆਪਣਾ ਕਣਕ ਵੀ ਦਿੱਤੀ ਜਾਂਦੀ ਹੈ ਸਰਕਾਰਾਂ ਵੱਲੋਂ, ਕਈ ਸਕੀਮਾਂ ਚਲਾਈਆਂ ਜਾਂਦੀਆਂ ਨੇ, ਲੇਕਿਨ ਜਦੋਂ ਲੋਕਾਂ ਤੱਕ ਪਹੁੰਚਦੀਆਂ ਨਹੀਂ ਨੇ, ਵਿਚਕਾਰ ਕੌਣ ਹੈ ਜਿਹੜਾ ਉਹਨਾਂ ਚੀਜ਼ਾਂ ਦੇ ਲੋਕਾਂ ਦੇ ਗਰੀਬਾਂ ਦੇ ਹੱਕ ਮਾਰਦਾ? ਕਮੀਆਂ ਕਿੱਥੇ ਨੇ?
ਕਮੀਆਂ ਭਾਜੀ ਉਹ ਜਿਹੜੇ ਵੇਖੋ ਪੋਲੀਟੀਸ਼ੀਅਨ ਲੋਕ ਹੁੰਦੇ ਆ ਜਿਹੜੇ, ਉਹ ਆਪਣੇ ਬੰਦਿਆਂ ਦੇ ਬਣਾ ਬਣੂ ਦਿੰਦੇ, ਵਿਚਾਰੇ ਰਹਿ ਜਾਂਦੇ ਗਰੀਬ ਬੰਦੇ ਜਿਹਦੀ ਕੋਈ ਸਾਰ ਹੀ ਨਹੀਂ ਲੈਂਦਾ ਕੋਈ ਉਹਨਾਂ ਦੀ। ਅਮੀਰ ਦਿਨੋਂ ਦਿਨ ਅਮੀਰ ਤੇ ਗਰੀਬ ਦਿਨੋਂ ਦਿਨ ਗਰੀਬ, ਇਹੋ ਹੀ ਹਾਲਾਤ ਚੱਲਣ ਡੇ ਇੱਥੇ। ਪਰ ਬੜੀ ਮਾੜੀ ਗੱਲ ਆ, ਦੁੱਖ ਦੀ ਗੱਲ ਆ, ਐਸਾ ਨਹੀਂ ਹੋਣਾ ਚਾਹੀਦਾ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਗੱਲ ਕਰਦੇ ਨਾ ਅੱਜ, ਤਾਂ ਹੀ ਵੀ ਉਹ ਇੱਕ ਨਿਗਾਹ ਨਾਲ ਵੇਂਹਦਾ ਸੀਗਾ ਔਰ ਆਪਣੀ ਪ੍ਰਜਾ ਨੂੰ ਖੁਸ਼ ਰੱਖਦਾ ਸੀਗਾ। ਇਹੋ ਜਿਹੇ ਹਾਲਾਤ ਜਿਹੜੇ ਅੱਜ ਨਹੀਂ ਸੀ ਹੋਣੇ, ਤੇ ਫਿਰ ਵੀ ਉਹਦੇ ਵਾਰਸ ਜਿਉਂਦੇ ਆ ਸਾਡੇ, ਜਿਹੜਾ ਖੂਨ ਤੇ ਉਹਨਾਂ ਦਾ ਹੀ ਆ। ਤੇ ਅਸੀਂ ਜਿੰਨੇ ਜੋਗੇ ਹੈਗੇ ਆ ਆ ਗਏ। ਪਰ ਜ਼ਿੰਦਗੀ ਦੇ ਵਿੱਚ ਮੇਰੀ ਵੀ ਇੱਕ ਸੋਚ ਆ ਵੀ ਪਰਮਾਤਮਾ ਨੇ ਜਦੋਂ ਕਿਸੇ ਚੰਗੀ ਜਗ੍ਹਾ 'ਤੇ ਬਿਠਾਇਆ ਔਰ ਮੇਰੀ ਸਾਰੀ ਕਿਰਤ ਕਮਾਈ ਜਿਹੜੀ ਆ ਉਹ ਇਹ ਧੀਆਂ ਧਿਆਣੀਆਂ ਦੇ ਵਿਆਹਾਂ 'ਚ ਹੀ ਜਿਹੜੀ ਲੱਗੂਗੀ। ਔਰ ਸੋਚ ਵੀ ਚੰਗੀ ਹੋਣੀ ਚਾਹੀਦੀ ਆ, ਕਰਨਾ ਵੀ ਚਾਹੀਦਾ ਵਾ। ਇਹ ਸਮਾਜ ਸਾਡਾ ਵਾ ਔਰ ਇਹ ਪਰਮਾਤਮਾ ਨੇ ਜਦੋਂ ਸ੍ਰਿਸ਼ਟੀ ਰਚੀ ਆ, ਅਸੀਂ ਸਾਰੇ ਬਣਾਏ ਇਨਸਾਨ ਉਹਦੇ ਆ, ਔਰ ਇੱਕ ਦੂਜੇ ਦੀ ਮਦਦ ਸਾਨੂੰ ਕਰਨੀ ਚਾਹੀਦੀ ਜਿੰਨੇ ਜੋਗੇ ਵੀ ਹੈਗੇ ਆ। ਤੇ ਮੈਂ ਹਰ ਕਿਸੇ ਨੂੰ ਬੇਨਤੀ ਕਰੂੰ ਕਿ ਭਰਾਓ ਤੁਸੀਂ ਖੁਦ ਆਓ, ਇਹ ਕੱਦਗਿੱਲ ਪਿੰਡ ਆ ਤਰਨ ਤਾਰਨ ਦੇ ਬਿਲਕੁਲ ਹੀ ਨਾਲ, ਤੇ ਜਿੰਨੇ ਜੋਗੇ ਹੈਗੇ ਜੇ ਆਪ ਹੀ ਡਾਇਰੈਕਟ ਆਓ, ਕਿਸੇ ਨੂੰ ਗਾੜੀ ਭੇਜਣ ਦੀ ਜ਼ਰੂਰਤ ਹੀ ਨਹੀਂ ਆ। ਜੇ ਕੋਈ ਹਰ ਬੰਦੇ ਐਨ ਆਰ ਆਈ ਵੀਰਾਂ ਦੇ ਪਰਿਵਾਰ ਤੇ ਪੰਜਾਬ 'ਚ ਹੀ ਆ, ਤੇ ਆਪਣੇ ਕਿਸੇ ਪਰਿਵਾਰਕ ਮੈਂਬਰ ਨੂੰ ਭੇਜੋ। ਮੈਂ ਕਦੀ ਨਹੀਂ ਇਹ ਗੱਲ ਕਹੀ ਵੀ ਮੇਰੇ ਖਾਤੇ 'ਚ ਪਾਓ, ਮੈਂ ਤਾਂ ਕਹਿੰਦਾ ਨਾ ਵੀ ਸਿੱਧਾ ਜਾ ਕੇ ਮਿਲੋ, ਜਿੰਨੇ ਜੋਗਾ ਮੈਂ ਕਰ ਗਿਆ ਤੁਸੀਂ ਵੀ ਆ ਕੇ ਕਰਕੇ ਜਾਓ, ਸੇਵਾ ਲਓ।
ਪਰ ਸੋਨੂੰ ਭਾਜੀ, ਜਦੋਂ ਆਪਾਂ ਦੇਖਦੇ ਆ ਭਾਰਤ ਦੇ ਵਿੱਚ ਖਰਬਪਤੀਆਂ ਦੇ ਅਰਬਪਤੀਆਂ ਦੇ ਵਿਆਹ ਹੁੰਦੇ ਆ, ਹਨਾ, ਇਨਵੀਟੇਸ਼ਨ ਵਜੋਂ ਸੋਨੇ ਚਾਂਦੀ ਦੇ ਡੱਬੇ ਭੇਜੇ ਜਾਂਦੇ ਆ, ਕਈ ਤਰ੍ਹਾਂ ਦੇ ਪਕਵਾਨ ਭੇਜੇ ਜਾਂਦੇ, ਵੱਡੇ ਵੱਡੇ ਕਲਾਕਾਰਾਂ ਨੂੰ ਸੱਦੇ ਦਿੱਤੇ ਜਾਂਦੇ ਆ, ਨੋਟਾਂ ਦੇ ਗੱਫੇ ਉਡਾਏ ਜਾਂਦੇ ਆ, ਤੇ ਇੱਕ ਪਾਸੇ ਚੁੰਨੀ ਚੜਾਵਾ ਕਰਨ ਲਈ ਪੈਸੇ ਨਹੀਂ ਇਕੱਠੇ ਹੁੰਦੇ, ਤੇ ਫਿਰ ਇਹੋ ਜਿਹੇ ਹਾਲਾਤ ਜਿਹੜੇ ਬਣਦੇ ਜਾ ਰਹੇ ਆ, ਇਹਦਾ ਹੱਲ ਕਿੱਦਾਂ ਨਿਕਲੇਗਾ?
ਇਹਦੇ ਹਾਲਾਤ ਤੇ ਦੇਖੋ ਆਪਾਂ ਹੀ ਬਣਾਏ ਆ। ਜਦੋਂ ਆਪਾਂ ਚੁਣੀ ਉਹੋ ਜਿਹੇ ਬੰਦੇ ਲੈਂਦੇ, ਫਿਰ ਉਹ ਦਿਨੋਂ ਦਿਨ ਆਪਣਾ ਸੋਚਦੇ, ਦੂਜਿਆਂ ਦਾ ਸੋਚਦੇ ਹੀ ਨਹੀਂ ਆ। ਅੱਜ ਕਿਸੇ ਵੀ ਸਿਆਸਤਦਾਨ ਨੇ ਇਹਨਾਂ ਦੀ ਸਾਰ ਨਹੀਂ ਲਈ, ਪਰ ਲੈਣੀ ਚਾਹੀਦੀ ਸੀ। ਜਿਹੜੀ ਪ੍ਰਜਾ ਹੁੰਦੀ ਆ ਨਾ, ਰਾਜਾ ਆਪਣੇ ਰਾਜ ਦੇ ਵਿੱਚ ਜੇ ਆਪਣੀ ਪ੍ਰਜਾ ਨੂੰ ਖੁਸ਼ ਰੱਖੇ ਤੇ ਕਦੀ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ। ਇਸੇ ਕਰਕੇ ਤੇ ਮੈਂ ਤੁਹਾਨੂੰ ਦੱਸਿਆ ਵੀ ਸ਼ੇਰੇ ਪੰਜਾਬ ਦਾ ਜ਼ਿਕਰ ਕਿਉਂ ਆਉਂਦਾ ਹਰ ਜਗ੍ਹਾ, ਉਹਨੂੰ ਤਾਂ ਹੀ ਆਪਾਂ ਯਾਦ ਕਰਦੇ ਹਾਂ ਕਿ ਉਹ ਇੱਕ ਐਸਾ ਜਰਨੈਲ ਸੀਗਾ, ਉਹ ਆਪਣੀ ਪ੍ਰਜਾ ਦੇ ਵਿੱਚ ਜਾ ਕੇ ਭੇਸ ਬਦਲ ਕੇ ਜਾਂਦਾ ਹੁੰਦਾ ਸੀ, ਕਿਸੇ ਦੀ ਦੁੱਖ ਤਕਲੀਫ ਸੀ ਦੂਰ ਕਰ ਦਿੰਦਾ ਹੁੰਦਾ ਸੀਗਾ। ਤੇ ਸਾਡਾ ਵੀ ਫਰਜ਼ ਬਣਦਾ ਵਾ ਕਿ ਅਸੀਂ ਜਿੰਨੇ ਜੋਗੇ ਹੈਗੇ ਆ ਆਪਣੇ ਆਲੇ ਦੁਆਲੇ ਸਮਾਜ ਦੇ ਗੁਰੂ ਘਰਾਂ 'ਚ ਪੱਥਰ ਲਵਾਉਣਾ, ਸੋਨਾ ਚੜਾਉਣਾ, ਲੰਗਰ ਲਾਉਣੇ ਬੰਦ ਕਰੀਏ। ਮੈਂ ਖਾਲਸਾ ਐਡ ਨੂੰ ਵੀ ਬੇਨਤੀ ਕਰੂੰਗਾ ਔਰ ਜਿਹੜੇ ਐਸ ਪੀ ਓਬਰਾਏ ਉਹਨਾਂ ਨੂੰ ਵੀ ਬੇਨਤੀ ਕਰੂੰ ਕਿ ਤੁਸੀਂ ਥੋੜ੍ਹਾ ਜਿਹਾ ਇਹਨਾਂ ਪਰਿਵਾਰਾਂ ਵੱਲ, ਇਹੋ ਜਿਹਿਆਂ ਵੱਲ ਤਾਂ ਧਿਆਨ ਜ਼ਰੂਰ ਦਿਓ, ਕਿਉਂਕਿ ਅੱਜ ਜ਼ਰੂਰਤ ਹੈ ਪੰਜਾਬ ਦੇ ਵਿੱਚ, ਪੰਜਾਬ 'ਚ ਮਦਦ ਕਰੋ, ਕਿਉਂਕਿ ਬਾਹਰ ਅਸੀਂ ਕਰਦੇ ਹਾਂ ਜਿਹੜੀ ਮਦਦ, ਬਾਹਰਲੇ ਦੇਸ਼ 'ਤੇ ਉੱਥੋਂ ਦੀਆਂ ਸਰਕਾਰਾਂ ਬਹੁਤ ਕਰ ਦਿੰਦੀਆਂ, ਪਰ ਆਪਣੇ ਪੰਜਾਬ ਦੇ ਵਿੱਚ ਜ਼ਰੂਰ ਮਦਦ ਕਰਨ, ਮੇਰੀ ਬੇਨਤੀ ਹੈ ਇਹਨਾਂ ਨੂੰ।
ਸੋ ਬਿਲਕੁਲ ਉਹ ਧੀ ਵੀ ਇਸ ਵਕਤ ਮੌਜੂਦ ਹੈ। ਜਦੋਂ ਦੋ ਤਿੰਨ ਦਿਨ ਪਹਿਲਾਂ ਖਬਰ ਕਰਕੇ ਗਏ ਸੀਗੇ ਸਾਡੇ ਚੈਨਲ ਦੀ ਟੀਮ, ਉਦੋਂ ਹਾਲਾਤ ਕੁਝ ਹੋਰ ਸੀਗੇ, ਲੇਕਿਨ ਹੁਣ ਹਾਲਾਤ ਬਦਲੇ ਨੇ। ਲੋਕਾਂ ਦੇ ਕਾਲਸ ਵੀ ਆ ਰਹੇ ਨੇ ਨੰਬਰ ਦੇਖ ਕੇ ਚੈਨਲ ਤੋਂ, ਅ, ਘਰ ਵੀ ਲੋਕ ਪਹੁੰਚੇ ਨੇ। ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਹੈ?
ਵੀਰ ਜੀ, ਖੁਸ਼ੀ ਤਾਂ ਬਹੁਤ ਹੋਈ ਸਾਨੂੰ, ਕਿਉਂਕਿ ਮੇਰੇ ਲਈ ਪੇਟੀ ਤੇ ਤੇ ਅਲਮਾਰੀ ਵੀ ਆਈ ਹੈ। ਸਾਨੂੰ ਦੇਖ ਕੇ ਸਮਾਨ ਤਾਂ ਬਹੁਤ ਖੁਸ਼ੀ ਹੋਈ ਕਿ ਮੇਰੇ ਮੰਮਾ ਪਾਪਾ ਵੀ ਬਹੁਤ ਖੁਸ਼ ਹੋਏ ਸਮਾਨ ਵੇਖ ਕੇ।
ਪਹਿਲਾਂ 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 ਕੁਝ ਵੀ ਨਹੀਂ ਸੀਗਾ, ਲੇਕਿਨ ਹੁਣ ਫਿਰ ਵੀ ਅ, ਮਤਲਬ ਬੜਾ ਕੁਝ ਫਿਰ ਵੀ ਮਿਲਣਾ ਸ਼ੁਰੂ ਹੋ ਗਿਆ, ਹਨਾ। ਲੋਕਾਂ ਨੇ ਪਿਆਰ ਦੇਣਾ ਸ਼ੁਰੂ ਕੀਤਾ, ਪੰਜਾਬੀਆਂ ਨੇ। ਤੁਸੀਂ ਕਿਹਾ ਸੀਗਾ ਭਰਾ ਬਣ ਕੇ ਆ ਜਾਓ, ਕੋਈ ਪਿਓ ਬਣ ਕੇ ਆ ਜਾਓ, ਲੇਕਿਨ ਕੁਝ ਪੰਜਾਬੀ ਜਾਗੇ ਨੇ, ਮਦਦ ਕਰਨ ਲਈ ਆਏ ਨੇ। ਕਿੱਦਾਂ ਧੰਨਵਾਦ ਕਰਨਾ ਚਾਹੁੰਦੇ ਹੋ ਉਹਨਾਂ ਦਾ?
ਮੈਂ ਤਾਂ ਬਹੁਤ ਧੰਨਵਾਦ ਕਰੂੰਗੀ ਉਹਨਾਂ ਦਾ ਕਿ ਬਹੁਤ ਕੰਮ ਦੇ ਵਿੱਚ ਤਰੱਕੀਆਂ ਪਾਉਣ ਮਾਲਕ ਇਹਨਾਂ ਦੇ। ਹਾਂ, ਕਿ ਕਿਆ ਵੀਰ ਜੀ ਮਠਿਆਈ ਵੀ ਲਿਆਏ ਮੇਰੇ ਵਿਆਹ ਲਈ, ਸੂਟ ਵੀ ਲਿਆਂਦੇ ਇਹਨਾਂ। ਹਾਂਜੀ।
ਸੋ ਜ਼ਰੂਰ ਮਾਤਾ ਜੀ ਵੀ ਉਹਨਾਂ ਦੇ ਮੌਜੂਦ ਨੇ। ਮਾਤਾ ਜੀ, ਜਿਸ ਤਰ੍ਹਾਂ ਗੱਲ ਕੀਤੀ ਸੋਨੂ ਭਾਜੀ ਨੇ ਵੀ, ਹਨਾ, ਕਿ ਜਿਹੜੇ ਸਿਆਸਤ ਜਾਂ ਪ੍ਰਸ਼ਾਸਨ ਨੇ ਉਹਨਾਂ ਨੂੰ ਵੀ ਆਉਣਾ ਚਾਹੀਦਾ ਸੀ ਸਾਥ ਲੈਣ। ਪਹਿਲਾਂ ਆਪਾਂ ਤੁਸੀਂ ਵੀ ਵੋਟ ਕਰਦੇ ਹੋਵੋਗੇ, ਪਰ ਲੱਗਦਾ ਨਹੀਂ ਕਿਤੇ ਨਾ ਕਿਤੇ ਜਿਹੜੇ ਅ, ਸਰਕਾਰਾਂ ਨੇ ਉਹਨਾਂ ਨੂੰ ਵੀ ਆਉਣਾ ਚਾਹੀਦਾ ਸੀਗਾ ਸਾਥ ਲੈਣ? ਜਿਹੜੇ ਤੁਹਾਡੇ ਕੋਲ ਪਹਿਲਾਂ ਵੋਟਾਂ ਮੰਗਣ ਆਉਂਦੇ ਆ, ਸਾਥ ਲੈਣ, ਉਹ ਤੇ ਆਏ ਨਹੀਂ।
ਨਹੀਂ ਵੀਰ ਜੀ, ਕੋਈ ਨਹੀਂ ਬੋੜਿਆ ਵੀ ਹੱਥ ਜੋੜ ਕੇ ਪਹਿਲਾਂ ਵੋਟਾਂ ਮੰਗਦੇ, ਜਦੋਂ ਸਾਨੂੰ ਮਜਬੂਰ ਸਾਨੂੰ ਲੋੜ ਹੁੰਦੀ ਉਦੋਂ ਕੋਈ ਬੋੜਦਾ ਨਹੀਂ ਆ। ਚਲੋ ਹੁਣ ਅਸੀਂ ਦੁਖੀ ਸੁਖੀ ਵੀ ਫਰਿਆਦ ਕਰਦੇ ਹਾਂ ਵੀ ਸਾਡੀ ਵੀ ਕੋਈ ਮੁਰਾਦ ਪੂਰੀ ਕਰੋ, ਬੇਟੀ ਦਾ ਵਿਆਹ ਧਰਿਆ ਤੇ ਕੋਈ ਨਹੀਂ ਜੀ ਬੋੜਿਆ। ਵੀਡੀਓ ਵੇਖ ਕੇ ਵੀ ਨਹੀਂ ਪਿੰਡ ਦਾ ਕੋਈ ਬੋੜਿਆ ਵੀ ਇਹਨਾਂ ਦੀ ਹੰਪ ਹੈਲਪ ਕਰਨੀ ਅਸੀਂ, ਤੇ ਕੋਈ ਨਹੀਂ ਜੇ ਬੋੜਿਆ। ਚਲੋ ਵੀਰ ਭਰਾ ਜਿਹੜੇ ਪਹੁੰਚੇ, ਪੇਟੀ, ਅਲਮਾਰੀ, ਕੱਪੜੇ, ਮਠਿਆਈ ਮੇਰੀ ਧੀ ਦੇ ਕਾਰਜ ਇਹਨਾਂ ਸਵਾਰਤੇ ਅੱਧੇ ਅਤੇ ਕੁਛ ਥੋੜ੍ਹੇ ਜਿਹੇ ਸਵਾਰਨ ਵਾਲੇ ਰਹਿ ਗਏ। ਇਹਨਾਂ ਨੂੰ ਮਹਾਰਾਜ ਬਹੁਤ ਬਹੁਤ ਤਰੱਕੀਆਂ ਬਖਸ਼ੇ।
ਲੇਕਿਨ ਫਿਰ ਵੀ ਅਗਰ ਗੱਲ ਕਰੀਏ, ਇੱਥੇ ਗੱਲ ਨਹੀਂ ਮੁੱਕਦੀ, ਕਿਉਂਕਿ ਹਜੇ ਇੱਕ ਛੋਟੀ ਧੀ ਵੀ ਹੈ, ਤੁਹਾਡਾ ਇੱਕ ਬੇਟਾ ਵੀ ਹੈ, ਜਿਹੜੇ ਆਦਮੀ ਨੇ ਤੁਹਾਡੇ, ਉਹਨਾਂ ਦੇ ਵੀ ਹਜੇ ਰੀੜ੍ਹ ਦੀ ਹੱਡੀ ਦੇ ਵਿੱਚ ਬੜੀ ਵੱਡੀ ਦਿੱਕਤ ਹੈ। ਲੱਗਦਾ ਉਹ ਹਾਲਾਤ ਮੈਨੂੰ ਲੱਗਦਾ ਹਜੇ ਪੂਰੀ ਤਰ੍ਹਾਂ ਸਹੀ ਨਹੀਂ ਹੋਏ। ਜ਼ਰੂਰ ਧੀ ਆਪਣੇ ਘਰ ਵਿਆਹੀ ਜਾਏਗੀ, ਸੁਖੀ ਚੱਲ ਜਾਏਗੀ, ਲੇਕਿਨ ਪਿਛਲੇ ਜਿਹੜੇ ਹਾਲਾਤ ਨੇ ਉਹ ਵੀ ਜ਼ਰੂਰ ਠੀਕ ਕਰਨ ਦੀ ਮੈਨੂੰ ਲੱਗਦਾ ਲੋੜ ਹਜੇ ਹੈਗੀ ਹੈ।
ਹਾਂਜੀ ਸਰ ਜੀ, ਉਹ ਵੀ ਹੈਗੀ, ਬਹੁਤ ਜ਼ਰੂਰਤ ਹੈ ਵੀ ਧੀ ਤੇ ਆਪਣੇ ਘਰੇ ਜਾਊਗੀ, ਉਹਨੂੰ ਵੀ ਟੈਨਸ਼ਨ ਰਹਿਣੀ ਆ ਮਗਰ, ਪਤਾ ਨਹੀਂ ਮੰਮੀ ਹੁਣਾਂ ਰੋਟੀ ਖਾਧੀ ਆ ਕਿ ਨਹੀਂ ਖਾਧੀ, ਪਾਪਾ ਉੱਠੇ ਪੀੜ ਤੋਂ ਕਿ ਨਹੀਂ ਉੱਠੇ, ਪੀੜ ਹਟੀ ਆ ਕਿ ਨਹੀਂ ਹਟੀ। ਦੁੱਖ ਹੋਣਾ ਫਿਰ ਵੀ ਉਹਨੂੰ ਵੀ। ਉਹ ਵੀ ਚਲੋ ਚਾਹੁੰਦੇ ਆ ਵੀ ਆਪਦਾ ਉਹ ਵੀ ਰਾਜੀ ਖੁਸ਼ੀ ਮੰਜੇ ਤੋਂ ਉੱਠ ਖਲੋਵੇ, ਵੀ ਆਪਦੇ ਧੀਆਂ ਨੂੰ ਦੂਜਾ ਧੀ ਦਾ ਅਤੇ ਪੁੱਤ ਦਾ ਸੋਚ ਸਕੇ, ਵੀ ਆਪਦੇ ਧੀ ਦੂਜੀ ਬੂਹਾ ਉਠਾਵਾਂ ਰਾਜੀ।
ਰੋਣਾ ਨਹੀਂ, ਮੈਂ ਪਹਿਲਾਂ ਕਹੂੰ ਰੋਣਾ ਨਹੀਂ, ਕਿਉਂਕਿ ਜੇ ਬਾਂਹ ਪੰਜਾਬੀਆਂ ਨੇ ਹੁਣ ਫੜੀ ਹੈ ਤੇ ਗਾਂਹ ਵੀ ਫੜਨਗੇ। ਦਿਲ ਬਹੁਤ ਵੱਡੇ ਨੇ ਪੰਜਾਬੀਆਂ ਦੇ, ਭਾਵੁਕ ਨਹੀਂ ਹੋਣਾ। ਜੇ ਤੁਹਾਨੂੰ ਉਹਨਾਂ ਨੇ ਤੁਹਾਡੇ ਘਰ ਖੁਸ਼ੀ-ਖੁਸ਼ੀ ਤੋਰਨਾ ਨਾ, ਤਾਂ ਜ਼ਰੂਰ ਤੁਹਾਡੇ ਪਾਪਾ ਦੀ ਵੀ ਬਾਂਹ ਫੜਨਗੇ ਜ਼ਰੂਰ। ਉਹਨਾਂ ਦੇ ਪਿਤਾ ਵੀ ਮੌਜੂਦ ਨੇ। ਭਾਜੀ, ਧੀ ਦੀ ਬਾਂਹ ਫੜਨ ਲਈ ਤੇ ਲੋਕ ਜ਼ਰੂਰ ਇੱਥੇ ਪਹੁੰਚਣਾ ਸ਼ੁਰੂ ਹੋ ਗਏ ਆ ਤੇ ਹੋਰ ਵੀ ਹੋਣਗੇ ਮੈਨੂੰ ਲੱਗਦਾ। ਲਗਾਤਾਰ ਜਿਸ ਤਰੀਕੇ ਨਾਲ ਵੀਡੀਓ ਚੱਲ ਰਹੀ ਹੈ, ਲੋਕ ਦੇਖ ਰਹੇ ਨੇ, ਆਉਣਗੇ। ਕਿੱਦਾਂ ਧੰਨਵਾਦ ਕਰਨਾ ਚਾਹੁੰਦੇ ਹੋ ਲੋਕਾਂ ਦਾ?
ਬਹੁਤ ਬਹੁਤ ਧੰਨਵਾਦ ਪੰਜਾਬੀਆਂ ਦਾ, ਮੇਰੇ ਵੀਰਾਂ ਦਾ, ਮੇਰੇ ਭਰਾਵਾਂ ਦਾ। ਵੀਰ ਜੀ, ਬਹੁਤ ਬਹੁਤ ਸ਼ੁਕਰਾਨਾ ਕਰਦਾ ਮੈਂ, ਹੱਥ ਜੋੜ ਕੇ ਵੀਰ ਜੀ ਬੇਨਤੀ ਕਰਦਾ ਵੀ ਮਹਾਰਾਜ ਬਾਬਾ ਦੀਪ ਸਿੰਘ ਇਹਨਾਂ ਨੂੰ ਇਸ ਤਰ੍ਹਾਂ ਹੀ ਤਰੱਕੀਆਂ, ਚੜ੍ਹਦੀ ਕਲਾ ਜੀ ਰੱਖੇ। ਵੀਰ ਜੀ, ਮੇਰੀ ਕੁੜੀ ਦਾ ਵਿਆਹ ਏ ਅਤੇ ਮੇਰੀ ਧੀ ਬੂਹਿਓਂ ਉੱਠ ਉੱਠ ਜੇ ਮਹਾਰਾਜ, ਇੱਦਾਂ ਹੀ ਮਹਾਰਾਜ ਇਹਨਾਂ ਨੂੰ ਮਿਹਰ ਕਰੇ।
ਪਰ ਤੁਸੀਂ ਪਹਿਲਾਂ ਮਿਹਨਤ ਕਰਦੇ ਸੀਗੇ ਹਨਾ, ਲੱਕੜ ਦਾ ਕੰਮ ਕਰਦੇ ਸੀਗੇ, ਉਦੋਂ ਸੋਹਣਾ ਤੋਰੀ ਫੁਲ- ਫੁਲਕਾ ਚੱਲਦਾ ਸੀਗਾ। ਕਦੀ ਸੋਚਿਆ ਸੀਗਾ ਕਿ ਇਹੋ ਜਿਹੇ ਹਾਲਾਤ ਹੋ ਜਾਣਗੇ ਕਿ ਮਤਲਬ ਲੋਕਾਂ ਕੋਲੋਂ ਮਦਦ ਦੀ ਗੁਹਾਰ ਕਰਨੀ ਪਊਗੀ, ਕਿ ਕਿਸੇ ਦੇ ਸਿਰ ਤੇ ਆਪਣੀ ਧੀ ਨੂੰ ਘਰੋਂ ਭੇਜਣਾ ਪਊਗਾ? ਕਦੀ ਇੱਦਾਂ ਸੋਚਿਆ ਸੀਗਾ?
ਨਹੀਂ ਵੀਰ ਜੀ, ਕਦੀ ਨਹੀਂ ਇੱਦਾਂ ਸੋਚਿਆ ਵੀਰ ਜੀ। ਮੈਂ ਆਪ ਪੀਰਾਂ ਦਾ ਦਰਬਾਰ ਆ ਮੇਰੇ ਕੋਲ, ਮੈਂ ਆਪ ਮੇਲਾ ਕਰਾਉਣਾ, ਉੱਥੇ ਦੋ ਢਾਈ ਲੱਖ ਰੁਪਈਆ ਲਾਉਂਦਾ ਰਿਹਾ ਵੀਰ ਜੀ। ਜਦੋਂ ਦੇ ਐਕਸੀਡੈਂਟ ਹੋ ਗਿਆ, ਥਾਂ ਵੀ ਵਿਕ ਗਿਆ ਵੀਰ ਜੀ, ਗਰੀਬੀ ਪੈ ਗਈ, ਫਿਰ ਇਹਨਾਂ ਨੂੰ ਕੰਮ ਕਰਨਾ ਪਿਆ। ਬੱਚੇ ਪੜ੍ਹਦੇ ਸਕੂਲੇ, ਬਹੁਤ ਮਿਹਰਬਾਨੀ ਵੀਰ ਜੀ ਇਹਨਾਂ ਦੀ। ਮੈਂ ਪੜ੍ਹਾਉਣਾ ਬੱਚਿਆਂ ਨੂੰ, ਲਿਖਾਉਣਾ, ਸੁੱਖ ਦੀ ਰੋਟੀ ਖਾਂਦੇ ਹਾਂ ਵੀਰ ਜੀ। ਜਿਉਂ ਸੱਟ ਲੱਗੀ, ਮੁੜ ਕੇ ਥਾਂ ਦੀ ਥਾਂ ਵੀਰ ਜੀ ਗਰੀਬੀ ਪੈਂਦੀ ਗਈ ਵੀਰ ਜੀ। ਗਰੀਬੀ ਨੇ ਹੀ ਨੱਪ ਲਿਆ ਅਤੇ ਬੱਚੇ ਜਵਾਨ ਹੁੰਦੇ ਗਏ ਅਤੇ ਇਹਨਾਂ ਦੇ ਖਰਚੇ ਵੀਰ ਜੀ ਵੱਧਦੇ ਗਏ, ਫਿਰ ਰੋਟੀ ਪਾਣੀ ਦੇ ਖਰਚੇ ਵੀਰ ਜੀ, ਬਹੁਤ ਮੁਸ਼ਕਲ ਨਾਲ ਟਾਈਮ।
ਕੋਈ ਗੱਲ ਨਹੀਂ, ਜ਼ਰੂਰ ਜ਼ਰੂਰ ਮੈਨੂੰ ਲੱਗਦਾ ਪੰਜਾਬੀ ਤੁਹਾਡੀ ਵੀ ਬਾਂਹ ਫੜਨਗੇ ਜ਼ਰੂਰ। ਅਗਰ ਕੋਈ ਪੰਜਾਬੀ ਭਰਾ ਜਿਹੜੇ ਐਨ ਆਰ ਆਈ ਵਿਦੇਸ਼ਾਂ 'ਚ ਬੈਠੇ ਨੇ, ਅਗਰ ਇਹਨਾਂ ਦੀ ਮਦਦ ਕਰਨਾ ਚਾਹੁੰਦੇ ਨੇ, ਜ਼ਰੂਰ ਮੈਂ ਦੱਸੂੰਗਾ। ਇਹ ਤਰਨ ਤਾਰਨ ਦਾ ਜਿਹੜਾ ਪਿੰਡ ਕੱਦਗਿੱਲ ਹੈ, ਇੱਥੇ ਉਹ ਪਰਿਵਾਰ ਹਜੇ ਵੀ ਮੌਜੂਦ ਹੈ, ਇੱਥੇ ਬੈਠਾ ਹੈ। ਜ਼ਰੂਰ ਤੁਸੀਂ ਇਹਨਾਂ ਦੀ ਆ ਕੇ ਮਦਦ ਕਰ ਸਕਦੇ ਹੋ। ਧੀ ਜ਼ਰੂਰ ਆਪਣੇ ਜਿਹੜੇ ਪਰਿਵਾਰ ਵਿੱਚ ਵਿਆਹੀ ਜਾਏਗੀ, ਲੇਕਿਨ ਕਿਤੇ ਨਾ ਕਿਤੇ ਉਹਨਾਂ ਜਿਹੜੇ ਪਿਤਾ ਨੇ ਉਹ ਵੀ ਪਿੱਛੋਂ ਸੁਖੀ ਰਹਿਣ, ਇਹ ਵੀ ਚੀਜ਼ ਦਾ ਆਪਾਂ ਧਿਆਨ ਰੱਖਣਾ ਹੈ। ਜਦੋਂ ਸਿਟੀ ਹੈਡਲਾਈਨਸ ਦੀ ਟੀਮ ਪਹਿਲਾਂ ਵੀ ਪਹੁੰਚੀ ਸੀਗੀ, ਹੁਣ ਵੀ ਪਹੁੰਚੀ ਹੈ। ਕਾਫੀ ਲੋਕ ਜਿਹੜੇ ਜਾਗਰੂਕ ਹੋ ਕੇ ਸਾਹਮਣੇ ਆਏ ਨੇ। ਧੰਨਵਾਦ ਉਹਨਾਂ ਚੈਨਲਾਂ ਦਾ ਵੀ ਜਿਹੜੇ ਅਜਿਹੀਆਂ ਗਰਾਊਂਡ ਲੈਵਲ ਦੀਆਂ ਸਟੋਰੀਆਂ ਤੱਕ ਪਹੁੰਚ ਕੇ ਉਹਨਾਂ ਦੀ ਮਦਦ ਕਰਦੇ ਨੇ, ਤੇ ਸਮਾਜ ਸੇਵਕਾਂ ਦਾ ਵੀ ਧੰਨਵਾਦ ਹੈ ਜਿਹੜੇ ਇੱਥੇ ਆਏ ਨੇ। ਸੋ ਜ਼ਰੂਰ ਹੋਰ ਵੀ ਲੋਕ ਇੱਥੇ ਜ਼ਰੂਰ ਪਹੁੰਚਣਗੇ। ਸੋ ਜੁੜੇ ਰਹੋ ਸਿਟੀ ਹੈਡਲਾਈਨਸ ਦੇ ਨਾਲ। ਮੈਂ ਦਾਨਿਸ਼, ਕੈਮਰਾਮੈਨ ਗੁਰਜੋਤ ਦੇ ਨਾਲ। ਧੰਨਵਾਦ ਜੀ।